ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਹੋਰ ਸੁਣਾਓ, ਕੀ ਹਾਲ ਚਾਲ ਹੈ? ਤੁਸੀਂ ਕਹੋਗੇ ਹੁਣ ਇੱਕੋ ਹੀ ਥਾਂ ਤੇ ਵੀਡੀਓ ਬਣਾਉਂਦੀ ਹੈ। ਪਹਿਲਾਂ ਮੈਂ ਡਾਈਨਿੰਗ ਏਰੀਆ 'ਚ ਬੈਠ ਕੇ ਬਣਾਉਂਦੀ ਹੁੰਦੀ ਸੀ, ਹੁਣ ਮੈਂ <laughs> ਬੈੱਡਰੂਮ 'ਚ ਬੈਠ ਕੇ ਵੀਡੀਓ ਬਣਾਉਣ ਲੱਗ ਗਈ। ਗਰਮੀ ਬਹੁਤ ਹੁੰਦੀ ਹੈ ਜੀ ਉੱਥੇ, ਬਾਹਰ ਹੁਣ ਬੈਠਿਆ ਨਹੀਂ ਜਾਂਦਾ। ਹੁਣ ਆਪਾਂ ਆਪਦੀ ਪੱਕੀ ਜਗ੍ਹਾ ਤੇ ਬੈਠਦੇ ਹੈਗੇ ਹਾਂ ਜਿੱਥੇ ਏਸੀ ਚੱਲਦਾ, ਤੇ ਬੈੱਡ ਤੇ ਬੈਠ ਕੇ ਬਣਾ ਲੈਣੇ, ਥੋੜਾ ਈਜ਼ੀ ਰਹਿੰਦਾ। ਬਾਹਰ ਨਹੀਂ ਬੈਠ ਸਕਦੇ ਹੁਣ ਤਾਂ, ਮਰਨ ਵਾਲਾ ਕੰਮ ਹੋਇਆ ਬਾਹਰ ਤਾਂ। ਤੇ ਅੱਜ ਆਪਾਂ ਤੁਹਾਨੂੰ ਦੱਸਾਂਗੇ, ਤੁਸੀਂ ਬੜਾ ਵਧੀਆ ਪਿਆਰ ਦਿੱਤਾ ਫੋਰਹੈਡ ਦੀਆਂ ਰਿੰਕਲਸ ਦੇ ਰਿਲੇਟਡ ਆਪਾਂ ਜਿਹੜਾ ਵਲੌਗ ਪਾਇਆ ਸੀ, ਔਰ ਆਈਜ਼ ਦੀਆਂ ਰਿੰਕਲਸ ਦੇ ਰਿਗਾਰਡਿੰਗ ਜਿਹੜਾ ਵਲੌਗ ਪਾਇਆ ਸੀ, ਬਹੁਤ ਪਿਆਰ ਦਿੱਤਾ ਭਰ ਭਰ ਕੇ, ਔਰ ਬਹੁਤ ਭੈਣਾਂ ਨੇ ਪ੍ਰੋਮਿਸ ਵੀ ਕੀਤਾ ਕਿ ਅਸੀਂ ਸ਼ੁਰੂ ਕਰਤਾ ਔਰ ਕਰਦੇ ਰਹਾਂਗੇ। ਜੇ ਕਰਦੇ ਰਹੋਗੇ ਫਿਰ ਪੰਦਰਾਂ ਦਿਨਾਂ ਬਾਅਦ ਮੈਨੂੰ ਰਿਜ਼ਲਟ ਚਾਹੀਦਾ ਹੈਗਾ। ਇਹ ਨਾ ਹੋਵੇ ਕਿ ਦੋ ਦਿਨ ਕਰ ਲਿਆ ਤੇ ਚਾਰ ਦਿਨ ਮਿਸ ਕਰਤਾ। ਲਗਾਤਾਰ ਕਰਨਾ ਹੈਗਾ ਤੇ ਫਿਰ ਤੁਸੀਂ ਮੈਨੂੰ ਰਿਜ਼ਲਟ ਦਿਓ ਜ਼ਰੂਰ, ਠੀਕ ਹੈ ਜੀ। ਤੇ ਅੱਜ ਆਪਾਂ ਤੁਹਾਨੂੰ ਲੈ ਕੇ ਆਏ ਹਾਂ ਤੁਹਾਡੇ ਲਈ ਇੱਕ ਪੈਕ। ਇੱਕ ਭੈਣ ਦਾ ਨਾ, ਸ਼ਾਇਦ ਉਹਨਾਂ ਦਾ ਨਾਮ ਵੀਰਪਾਲ ਕੌਰ ਹੈ, ਮੈਨੂੰ ਦਾ ਭੁੱਲ ਗਈ ਮੈਂ ਨਾਮ ਕੀ ਸੀ, ਵੀਰਪਾਲ ਕੌਰ ਹੀ ਹੈ। ਉਹਨਾਂ ਦੇ ਬਹੁਤ ਮੈਨੂੰ ਮੈਸੇਜ ਕਮੈਂਟ ਆਈ ਜਾਂਦੇ ਨੇ, ਫੇਸ ਬਹੁਤ ਉਹਨਾਂ ਦਾ ਖਰਾਬ ਹੋਇਆ ਹੋਇਆ, ਤੇ ਮੈਨੂੰ ਤਾਂ ਉਹ ਕਾਫੀ ਏਜ ਉਹਨਾਂ ਦੀ ਲੱਗ ਰਹੀ ਸੀ ਫੇਸ ਦੇਖ ਕੇ। ਪਤਾ ਨਹੀਂ ਉਹ ਕਿੰਨੀ ਏਜ ਦੇ ਹੈਗੇ ਨੇ, ਮੈਨੂੰ ਇੰਨਾ ਤਾਂ ਆਈਡੀਆ ਨਹੀਂ ਹੋਇਆ ਹੈਗਾ, ਪਰ ਉਹ ਆਂਟੀ ਕਹਿ ਰਹੇ ਸੀ ਕਿ ਆਂਟੀ ਕਹਿ ਰਹੇ ਸੀ ਤੇ ਛੋਟੇ ਹੋਣੇ ਆ, ਤੇ ਪਰ ਪਤਾ ਨਹੀਂ ਆ ਹਨਾ। ਉਹਨਾਂ ਦਾ ਫੇਸ ਕਾਫੀ ਜ਼ਿਆਦਾ ਖਰਾਬ ਸੀ, ਮੈਚਿਓਰਿਟੀ ਬਹੁਤ ਲੱਗ ਰਹੀ ਸੀ ਉਹਨਾਂ ਦੇ ਫੇਸ ਤੇ। ਤੇ ਅੱਜ ਉਹ ਬਾਰ-ਬਾਰ ਮੈਨੂੰ ਪੁੱਛ ਰਹੇ ਸੀਗੇ ਜਵਾਬ WhatsApp ਤੇ, ਪਰ ਪੂਰਾ ਦਿਨ ਬਿਲਕੁਲ ਟਾਈਮ ਨਹੀਂ ਸੀਗਾ, ਜਵਾਬ ਨਹੀਂ ਦੇ ਪਾਈ। ਫਿਰ ਮੈਂ ਸੋਚਿਆ ਕਿ ਵਲੌਗ ਦੇ ਵਿੱਚ ਹੀ ਜਵਾਬ ਦੇਵਾਂਗੇ ਆਪਾਂ। ਤੇ ਚਲੋ ਆਪਾਂ ਉਹਨਾਂ ਲਈ ਵੀ ਅੱਜ ਸਪੈਸ਼ਲ ਵਲੌਗ ਪਾਇਆ। ਵੀਰਪਾਲ ਜੀ, ਤੁਹਾਡੇ ਲਈ ਅੱਜ ਸਪੈਸ਼ਲ ਵਲੌਗ ਬਣਾ ਰਹੇ ਹਾਂ ਆਪਾਂ। ਤੇ ਉਹਨਾਂ ਦੇ ਫੇਸ ਤੇ ਛਾਈਆਂ ਵਗੈਰਾ, ਹੋਰ ਛਾਈਆਂ ਲਈ ਵੈਸੇ ਮੈਂ ਬੇਸਣ, ਮਲੱਠੀ ਪਾਊਡਰ ਦੁੱਧ ਦੇ ਵਿੱਚ ਪੇਸਟ ਬਣਾ ਕੇ ਲਾਉਣ ਨੂੰ ਕਹਿੰਦੀ ਹੁੰਦੀ ਹਾਂ ਕਿ ਡੇਲੀ ਲਾਓ। ਤੇ ਇੱਕ ਚੀਜ਼ ਹੋਰ ਹੈਗੀ ਹੈ ਜਿਹੜੀ ਆਪਾਂ ਅੱਗੇ ਵੀ ਯੂਜ਼ ਕਰਦੇ ਹਾਂ, ਬੜੇ ਦਿਨ ਹੋ ਗਏ ਸੀ ਹੁਣ ਯੂਜ਼ ਨਹੀਂ ਕਰੀ ਸੀਗੀ, ਤੇ ਅੱਜ ਆਪਾਂ ਉਹ ਯੂਜ਼ ਕਰਕੇ ਤੁਹਾਨੂੰ ਦਿਖਾਉਣੇ ਆ। ਤੇ ਬਹੁਤ ਸਾਰੀਆਂ ਭੈਣਾਂ ਨੇ ਵੀ ਕਮੈਂਟ ਕਰੇ ਸੀਗੇ ਕਿ ਕੋਈ ਪੈਕ ਵੀ ਦੱਸੋ ਟੈਨਿੰਗ ਰਿਮੂਵ ਕਰਨ ਵਾਸਤੇ, ਜਿਵੇਂ ਡਾਰਕ ਸਰਕਲ ਵਗੈਰਾ ਹੋ ਜਾਂਦੇ ਨੇ, ਟੈਨਿੰਗ ਹੋ ਜਾਂਦੀ ਹੈ। ਹੁਣ ਮੈਂ ਕੱਪੜਾ ਵਿਛਾ ਰਹੀ ਸੀਗੀ ਤੇ ਉਹਦੇ ਵਾਸਤੇ ਵੀ ਭੈਣਾਂ ਨੇ ਪੁੱਛਿਆ ਕਿ ਕੁਝ ਦੱਸੋ, ਠੀਕ ਹੈ ਜੀ। ਸੋ ਬੜੇ ਦਿਨਾਂ ਬਾਅਦ ਆਪਾਂ ਵੀ ਆਪਣੇ ਫੇਸ ਆ ਜਿਹੜਾ ਉਹ ਕਲੀਅਰ ਕਰ ਲੈਂਦੇ ਆ, ਬੜੀ ਦੇਰ ਹੋ ਗਈ। ਲਓ ਜੀ, ਇਹ ਲਿਆ ਆਪਾਂ ਟੋਮੈਟੋ, ਟਮਾਟਰ, ਠੀਕ ਹੈ ਜੀ, ਕੌਫੀ, ਤੇ ਇਹ ਲਿਆ ਆਪਾਂ ਬੇਸਣ, ਇਹਦੇ ਵਿੱਚ ਥੋੜਾ ਜਿਹਾ ਬੇਸਣ ਲਿਆ, ਠੀਕ ਹੈ ਜੀ। ਤੇ ਹੁਣ ਆਪਾਂ ਕੱਟ ਲਿਆ ਸੀਗਾ ਇਹ ਟਮਾਟਰ, ਦੋ ਪੀਸ ਨੇ ਮੇਰੇ ਕੋਲੇ, ਇੱਕ ਪੀਸ ਵੱਡਾ, ਇੱਕ ਪੀਸ ਛੋਟਾ। ਜਿਹੜਾ ਛੋਟਾ ਹੈਗਾ ਉਹਦੇ ਤੇ ਆਪਾਂ ਕੌਫੀ ਪਾਵਾਂਗੇ। ਲਓ ਜੀ, ਲਓ ਜੀ, ਇਹਦੇ ਉੱਪਰ ਆਪਾਂ ਪਾ ਲਈ ਹੈ ਕੌਫੀ, ਠੀਕ ਹੈ। ਥੋੜ੍ਹੀ ਜਿਹੀ ਹੋਰ ਵੀ ਪਾ ਸਕਦੇ ਹਾਂ। ਸਾਰਾ ਪਾਊਚ ਜਿਹਾ ਹੀ ਮੈਂ ਇਸੇ ਤੇ ਹੀ ਪਾਤਾ। ਤੇ ਹੁਣ ਆਪਾਂ ਇਹ ਫੇਸ ਦੇ ਉੱਪਰ ਲਾਉਣੀ ਹੈਗੀ ਹੈ। ਕਈਆਂ ਨੂੰ ਟਮਾਟਰ ਹੈ ਜਿਹੜਾ ਉਹ ਸੂਟ ਨਹੀਂ ਕਰਦਾ, ਕਿਉਂਕਿ ਐਸਿਡਿਕ ਹੁੰਦਾ। ਜਿਨ੍ਹਾਂ ਨੂੰ ਸੂਟ ਨਹੀਂ ਕਰਦਾ ਉਹ ਯੂਜ਼ ਨਾ ਕਰਿਓ। ਜਿਨ੍ਹਾਂ ਨੂੰ ਸੂਟ, ਜ਼ਿਆਦਾ ਲੋਕਾਂ ਨੂੰ ਸੂਟ ਕਰਦਾ, ਕੋਈ ਇੱਕ ਦੋ ਪਰਸੈਂਟ ਹੁੰਦੇ ਆ ਜਿਨ੍ਹਾਂ ਨੂੰ ਸੂਟ ਨਹੀਂ ਕਰਦਾ। ਜਿਨ੍ਹਾਂ ਨੂੰ ਸੂਟ ਨਹੀਂ ਕਰਦਾ ਉਹ ਤੁਸੀਂ ਅਵੋਇਡ ਕਰਿਓ ਜੀ। ਫਿਰ ਤੁਸੀਂ ਮੈਨੂੰ ਕਹੋਗੇ ਕਿ ਮੇਰੇ ਤਾਂ ਇਸ ਤਰ੍ਹਾਂ ਹੋ ਗਿਆ ਜੀ ਫੇਸ ਤੇ, ਹੈ ਨਾ। ਲਓ, ਪੁੱਠੀ ਸਿੱਧੀ ਵੀ ਹੋਈ ਜਾਂਦੀ, ਪਤਾ ਨਹੀਂ ਕੀ ਹੋ ਗਿਆ, ਹੋਰ ਹੀ ਵਲ ਜੇ ਪਏ ਪਏ ਆ ਦੁਪੱਟੇ ਨੂੰ, ਸੈੱਟ ਹੀ ਨਹੀਂ ਆ ਰਿਹਾ। ਪੂਰਾ ਦਿਨ ਉੱਪਰ ਲੈ ਕੇ ਪਸੀਨੇ ਵਾਲਾ ਗਾਹ ਪੈ ਜਾਂਦਾ, ਮੇਰਾ ਤਾਂ ਦੁਪੱਟਾ ਨਹੀਂ ਠੀਕ ਆ ਰਿਹਾ। ਲਓ ਜੀ, ਚਲੋ ਜੋ ਵੀ ਹੈਗਾ। ਤੇ ਹਾਏ, ਠੰਡਾ ਠੰਡਾ ਲੱਗਦਾ, ਫਰਿੱਜ ਚੋਂ ਕੱਢ ਕੇ ਲਿਆਈ ਆ, ਠੰਡਾ ਠੰਡਾ ਲੱਗਦਾ। ਹੌਲੀ ਹੌਲੀ ਸੈੱਟ ਹੋ ਜਾਊਗਾ। ਇਹ ਨਾ ਕਿਉਂਕਿ ਇਹਦੇ ਵਿੱਚ ਉਹ ਜੂਸ ਜਿਹਾ ਨਿਕਲਦਾ, ਥੋੜ੍ਹਾ ਜਿਹਾ ਔਖਾ ਕਰਦਾ ਇਹ। ਲਓ ਜੀ, ਇਸ ਤਰ੍ਹਾਂ ਕਰਕੇ ਨਾ ਆਪਾਂ ਪੰਜ ਪੰਜ ਸੱਤ ਮਿੰਟ ਇੱਦਾਂ ਆਪਣੇ ਫੇਸ ਦੇ ਉੱਪਰ ਲਾਇਓ ਇਹਨੂੰ ਟਮਾਟਰ ਦੇ ਨਾਲ। ਸਕਿਨ ਬਹੁਤ ਜ਼ਿਆਦਾ ਨਿਖਰਦੀ ਹੈ ਜੀ ਇਹਦੇ ਨਾਲ, ਬਹੁਤ ਜ਼ਿਆਦਾ। ਟੈਨਿੰਗ ਨੂੰ ਵੀ ਰਿਮੂਵ ਕਰਦਾ, ਡਾਰਕ ਸਰਕਲਸ ਨੂੰ ਵੀ ਖਤਮ ਕਰਦਾ ਤੇ ਰੰਗ ਗੋਰਾ ਕਰਦਾ। ਵੈਸੇ ਤਾਂ ਆਪਾਂ ਕਹਿ ਦਿੰਦੇ ਹਾਂ ਨਾ, ਗੋਰਾ ਰੰਗ ਟਿੱਬਿਆਂ ਦਾ ਰੇਤਾ, ਵਾ ਹੀ ਉੱਡ ਜੂਗਾ, ਪਰ ਗੋਰਾ ਰੰਗ ਫਿਰ ਵੀ ਸਾਰਿਆਂ ਨੂੰ ਚਾਹੀਦਾ, ਚਾਹੇ ਉੱਡਦਾ ਫਿਰੇ, ਪਰ ਚਾਹੀਦਾ ਸਾਰਿਆਂ ਨੂੰ, ਠੀਕ ਹੈ।
ਲਓ ਜੀ, ਇਦਾਂ ਕਰਕੇ ਤੁਸੀਂ ਪੰਜ ਸੱਤ ਮਿੰਟ ਇਹਨੂੰ ਰਗੜ ਲੈਣਾ ਆਪਣੇ ਫੇਸ ਦੇ ਉੱਪਰ। ਲਓ ਜੀ, ਹੁਣ ਆਪਾਂ ਕੀ ਕਰਨਾ, ਇੱਕ ਪੈਕ ਬਣਾਉਣਾ ਹੈ। ਤੁਸੀਂ ਪੰਜ ਸੱਤ ਮਿੰਟ ਇਹਨੂੰ ਇਸ ਤਰ੍ਹਾਂ ਯੂਜ਼ ਕਰਿਓ ਤੇ ਉਸ ਤੋਂ ਬਾਅਦ ਆਪਾਂ ਬੇਸਣ ਦੇ ਵਿੱਚ ਇਹ ਜਿਹੜਾ ਇੱਕ ਟਮਾਟਰ ਦਾ ਪੀਸ ਹੋਰ ਸੀਗਾ, ਉਹਦਾ ਇਸ ਤਰ੍ਹਾਂ ਕਰਕੇ ਆਪਾਂ ਜੂਸ ਪਾਵਾਂਗੇ ਇਹਦੇ ਵਿੱਚ। ਠੀਕ ਹੈ ਜੀ, ਇਸ ਤਰ੍ਹਾਂ ਦੱਬ ਲਿਓ, ਦੱਬ ਕੇ ਇਹਦਾ ਜੂਸ ਹੈ ਜਿਹੜਾ ਇਹਦੇ 'ਚ ਪਾ ਲਿਓ, ਪਲਪ ਜਿਹਾ ਆ ਜਾਊਗਾ ਇਹਦੇ ਵਿੱਚ। ਤੇ ਉਸ ਤੋਂ ਬਾਅਦ ਤੁਸੀਂ ਇਹ ਕੌਫੀ ਦਾ ਇੱਕ ਪਾਊਚ ਜਿਹੜਾ ਹੋਰ ਸੀਗਾ, ਇੱਕ ਤਾਂ ਮੈਂ ਪੂਰੇ ਦਾ ਪੂਰਾ ਹੀ ਟਮਾਟਰ ਤੇ ਲਾ ਲਿਆ ਸੀਗਾ, ਦੂਜਾ ਪਾਊਚ ਆ ਜਿਹੜਾ ਉਹ ਮੈਂ ਇਹਦੇ 'ਚ ਪਾ ਲੈਣੀ ਆ ਬੇਸਣ ਦੇ ਵਿੱਚ। ਪੂਰਾ ਆਪਣਾ ਵਧੀਆ ਪੈਕ ਬਣ ਜਾਊਗਾ। ਤੁਸੀਂ ਐਂ ਦੇਖਿਓ ਵੀ ਇਹਦੇ ਨਾਲ ਨਿਖਾਰ ਕਿੰਨਾ ਆਉਂਦਾ, ਬੜਾ ਜ਼ਿਆਦਾ ਨਿਖਾਰ ਆਉਂਦਾ ਜੀ ਇਹ ਚੀਜ਼ ਨਾਲ ਤਾਂ, ਬੜੇ ਜ਼ਬਰਦਸਤ ਚੀਜ਼ ਹੈ ਇਹ। ਬੇਸਣ ਦੇ ਵਿੱਚ ਪਾ ਕੇ ਲਾ ਲਿਓ, ਬਹੁਤ ਵਧੀਆ ਪੈਕ ਬਣੂਗਾ। ਲਓ ਜੀ, ਪੈਕ ਲੱਗ ਚੁੱਕਿਆ ਆਪਣੇ। ਪਹਿਲਾਂ ਆਪਾਂ ਟਮਾਟਰ ਦੇ ਉੱਪਰ ਕੌਫੀ ਪਾ ਕੇ ਲਾਈ, ਹੁਣ ਆਪਾਂ ਲਾ ਲਿਆ ਹੈਗਾ ਪੈਕ। ਇਹਨੂੰ ਲਾਉਣੇ ਆ ਦਸ ਪੰਦਰਾਂ ਮਿੰਟ, ਉਸ ਤੋਂ ਬਾਅਦ ਆਪਾਂ ਫੇਸ ਆਪਣਾ ਕਰਾਂਗੇ ਵਾਸ਼ ਤੇ ਫਿਰ ਤੁਹਾਨੂੰ ਫੇਰ ਮਿਲਾਂਗੇ। ਉਨੀ ਦੇਰ 'ਚ ਜਿਹੜਾ ਵੀ ਬਚਿਆ ਹੈਗਾ ਆਪਣੇ ਕੋਲੇ ਪੈਕ, ਉਹਨੂੰ ਆਪਾਂ ਹੱਥਾਂ ਤੇ ਲਾ ਲੈਂਦੇ ਹਾਂ, ਕਿਉਂਕਿ ਹੱਥਾਂ ਦਾ ਸਾਫ਼ ਹੋਣਾ ਵੀ ਬਹੁਤ ਜ਼ਰੂਰੀ ਹੈ, ਪੈਰਾਂ ਦਾ ਸਾਫ਼ ਹੋਣਾ ਵੀ ਬਹੁਤ ਜ਼ਰੂਰੀ ਹੈ। ਵੈਸੇ ਤਾਂ ਗਰਦਨ ਵਗੈਰਾ ਤੇ ਸਾਰੇ ਲਾਉਣਾ ਸੀ, ਆਪਾਂ ਤੁਹਾਨੂੰ ਗਰਦਨ ਬਾਰੇ ਵੀ ਦੱਸਾਂਗੇ ਕਿ ਗਰਦਨ ਆ ਜਿਹੜੀ ਉਹਦੀ ਆਪਾਂ ਮਸਾਜ ਕਿਵੇਂ ਕਰੀਏ। ਮੈਂ ਆਪ ਤਾਂ ਕਰਦੀ ਕੁਰਦੀ ਘੱਟ ਹੈਗੀ ਆ, ਤੁਹਾਨੂੰ ਤਾਂ ਜ਼ਰੂਰ ਦੱਸ ਦਿੰਦੀ ਹਾਂ। ਚੱਲ ਤੁਸੀਂ ਤਾਂ ਕਰ ਲਿਆ ਕਰੋ, ਮੈਂ ਤਾਂ ਮੇਰਾ ਤਾਂ ਲੰਘ ਗਿਆ ਟਾਈਮ, ਟੱਪ ਗਿਆ। ਠੀਕ ਹੈ ਜੀ, ਤੁਸੀਂ ਜ਼ਰੂਰ ਕਰਿਆ ਕਰੋ। ਲਓ ਜੀ, ਆਪਾਂ ਆਪਦੇ ਹੱਥਾਂ ਤੇ ਇਸ ਤਰ੍ਹਾਂ ਲਾ ਰਹੇ ਹਾਂ।
ਲਓ ਜੀ, ਹੁਣ ਮੈਂ ਤੁਹਾਨੂੰ ਮਿਲਦੀ ਹਾਂ ਬਾਅਦ ਚ। ਫੇਸ ਵਾਸ਼ ਕਰਕੇ ਸੁੱਕਣਾ ਸ਼ੁਰੂ ਹੋ ਗਿਆ ਹੁਣ, ਤੇ ਫਿਰ ਆਪਾਂ ਗੱਲ ਕਰਦੇ ਹਾਂ ਤੁਹਾਡੇ ਨਾਲ, ਠੀਕ ਹੈ। ਲਓ ਜੀ, ਫੇਸ ਆਪਾਂ ਕਰ ਲਿਆ ਵਾਸ਼।
ਤੌਲੀਆ ਧੋਤਾ ਜਾਣੀ ਭੋਰਾ ਨਿਖੜਿਆ ਦੁਬਾਰਾ।
ਲਓ ਜੀ, ਹੁਣ ਦੇਖੋ ਕਿੰਨਾ ਜ਼ਿਆਦਾ ਗਲੋ ਆਉਂਦਾ। ਇਨਸਟੈਂਟ ਗਲੋ ਦਿੰਦੀਆਂ ਇਹ ਚੀਜ਼ਾਂ ਤਾਂ, ਜਿਹੜੀਆਂ ਨੈਚੁਰਲ ਚੀਜ਼ਾਂ ਹੁੰਦੀਆਂ ਨੇ ਨਾ, ਉਹ ਇਨਸਟੈਂਟ ਗਲੋ ਦਿੰਦੀਆਂ ਨੇ। ਜਿਹੜੀਆਂ ਤੁਸੀਂ ਪਾਰਲਰ 'ਚ ਜਾ ਕੇ ਲਵਾਉਣੇ ਹੋ, ਪਾਰਲਰ 'ਚ ਰਗੜਾ ਰਗੜੀ ਕਰਵਾਉਣੇ ਹੋ ਨਾ ਜਿਹੜੀ, ਉਹ ਤੁਹਾਨੂੰ ਤੀਜੇ ਚੌਥੇ ਦਿਨ ਉਹ ਕਹਿੰਦੇ ਹੁੰਦੇ ਆ ਵੀ ਗਲੋ ਦਿੰਦੀਆਂ ਨੇ, ਔਰ ਤੀਜੇ ਕੁ ਦਿਨ ਉਹ ਗਲੋ ਦਿੰਦੀਆਂ ਨੇ ਤੇ ਪੰਜਵੇਂ ਕੁ ਦਿਨ ਖਤਮ ਹੋ ਜਾਂਦਾ। ਸੋ ਜਿਹੜਾ ਇਹ ਵਾਲਾ ਗਲੋ ਹੁੰਦਾ ਇਨਸਟੈਂਟ ਹੁੰਦਾ ਔਰ ਲੌਂਗ ਲਾਸਟਿੰਗ ਹੁੰਦਾ, ਕਾਫੀ ਦੇਰ ਚੱਲਦਾ ਹੈਗਾ, ਲੰਬਾ ਚੱਲਦਾ ਤੇ ਫ੍ਰੀ ਵਾਲਾ ਹੁੰਦਾ, ਪੈਸੇ ਨਹੀਂ ਲੱਗਦੇ ਇਹਦੇ ਤੇ। ਲਓ, ਕਿਸ ਤਰ੍ਹਾਂ ਦਾ ਲੱਗਿਆ ਵਲੌਗ ਜ਼ਰੂਰ ਦੱਸਿਓ। ਸਾਰੀਆਂ ਭੈਣਾਂ ਨੇ ਆਪਣਾ ਇਹ ਯੂਜ਼ ਕਰਨਾ ਹੈਗਾ, ਕਿਉਂਕਿ ਗਰਮੀ ਹੈਗੀ ਹੈ, ਗਰਮੀ ਦੇ ਵਿੱਚ ਪਸੀਨੇ ਨਾਲ ਸਾਰਾ ਦਿਨ ਸਕਿਨ ਹੈ ਜਿਹੜੀ ਬਹੁਤ ਜ਼ਿਆਦਾ ਖਰਾਬ ਹੋ ਜਾਂਦੀ ਹੈ, ਤੇ ਤੁਸੀਂ ਇਹਨੂੰ ਯੂਜ਼ ਕਰਿਓ, ਠੀਕ ਹੈ ਜੀ, ਘੋਲ ਨਾ ਕਰਿਓ। ਤੇ ਹੁਣ ਮੈਂ ਤੁਹਾਨੂੰ ਦੱਸਣਾ ਸੀਗਾ, ਕੁਛ ਕੁ ਭੈਣਾਂ ਦੇ ਕਮੈਂਟ ਆਏ ਸੀਗੇ ਸਾਡਾ ਨਾਮ ਲਿਓ, ਤੇ ਭੈਣਾਂ ਦੇ ਨਾਮ ਵੀ ਲੈਣੇ ਬਹੁਤ ਜ਼ਰੂਰੀ ਹੈ, ਪਰ ਉਸ ਤੋਂ ਪਹਿਲਾਂ ਤੁਸੀਂ ਇਹ ਕੰਮ ਜ਼ਰੂਰ ਕਰਨਾ ਹੈਗਾ, ਠੀਕ ਹੈ ਜੀ। ਲਓ ਜੀ, ਹੁਣ ਆਪਾਂ ਪੜ੍ਹ ਲਈਏ ਥੋੜ੍ਹੇ ਜਿਹੇ ਕਮੈਂਟ, ਤੇ ਉਸ ਤੋਂ ਬਾਅਦ ਆਪਾਂ ਫਿਰ ਵਲੌਗ ਦਾ ਕਰਾਂਗੇ ਇੱਥੇ ਐਂਡ। ਕੁਛ ਕੁ ਮੈਂ ਸਕਰੀਨਸ਼ਾਟ ਵੀ ਲਏ ਸੀ ਮੈਨੂੰ ਲੱਗਦਾ। ਲਓ, ਇੱਕ ਤਾਂ ਸੀਗਾ ਹਾਂ ਸਿੰਘ ਦੋ ਸੌ ਤਿਹੱਤਰ ਦੀ ਆਈਡੀ ਤੋਂ, ਮੁਲਤਾਨੀ ਮਿੱਟੀ ਤੇ ਗਾਚੀ ਇੱਕੋ ਹੀ ਨੇ, ਸੂਟ ਵੀ ਘੈਂਟ ਹੈ, ਇਟਲੀ ਤੋਂ ਭੋਗਪੁਰ। ਲਓ ਜੀ, ਇਟਲੀ ਰਹਿੰਦੇ ਨੇ, ਭੋਗਪੁਰ ਦੇ ਨੇ, ਤੇ ਭੈਣ ਨੇ ਦੱਸਿਆ ਕਿ ਮੁਲਤਾਨੀ ਮਿੱਟੀ ਤੇ ਗਾਚੀ ਜਿਹੜੇ ਸੇਮ ਹੁੰਦੇ ਨੇ। ਮੈਨੂੰ ਮੇਰਾ ਕਨਫਿਊਜ਼ਨ ਦੂਰ ਹੋ ਗਿਆ, ਤੇ ਸੂਟ ਦੀ ਪ੍ਰੇਜ਼ ਕਰਨ ਵਾਸਤੇ ਤੁਹਾਡਾ ਬਹੁਤ ਬਹੁਤ thanks ਜੀ। ਤੇ ਨੈਕਸਟ ਹੈ ਜੀ ਰਣਦੀਪ ਸੰਧੂ ਦੀ ਆਈਡੀ ਤੋਂ ਹੈ, ਭੈਣ ਕਹਿੰਦੇ ਵੀ ਚੌਲਾਂ ਦਾ ਆਟਾ ਨਹੀਂ ਮਿਲ ਰਿਹਾ ਤੇ ਨਾ ਹੀ ਗਾਚੀ ਮਿਲ ਰਹੀ ਹੈ ਫੇਸ ਲਈ। ਇਹ ਤਾਂ ਹੋ ਨਹੀਂ ਸਕਦਾ ਜੀ, ਚੌਲਾਂ ਦਾ ਆਟਾ ਵੀ ਈਜ਼ੀਲੀ ਮਿਲ ਜਾਂਦਾ ਹੈ ਤੇ ਗਾਚੀ ਵੀ ਈਜ਼ੀਲੀ ਮਿਲ ਜਾਂਦੀ ਹੈ। ਤੇ ਚੌਲਾਂ ਦਾ ਆਟਾ ਤੁਹਾਨੂੰ ਚੱਕੀ ਤੋਂ ਮਿਲ ਜੂਗਾ, ਚੌਲ ਲੈ ਜਾਓ, ਉੱਥੋਂ ਪਿਸਵਾ ਲਿਆਓ। ਤੇ ਨੈਕਸਟ ਹੈ ਜੀ ਲਵ ਸਿੰਘ ਦੀ ਆਈਡੀ ਤੋਂ, ਬਹੁਤ ਸੋਹਣੇ ਲੱਗਦੇ ਹੋ ਦੁਪੱਟਾ ਸਿਰ ਤੇ ਲੈ ਕੇ, Kuldeep Kaur Bathinda. Thank you Kuldeep ਭੈਣ ਜੀ, thank you so ਮੱਚ। ਵੈਸੇ ਦੁਪੱਟਾ ਸੋਹਣਾ ਹੀ ਲੱਗਦਾ ਹੁੰਦਾ ਜੀ। ਹੈਰੀ ਬਰਾੜ, ਸਤਿ ਸ਼੍ਰੀ ਅਕਾਲ ਜੀ, ਵੈਰੀ ਗੁੱਡ, ਤੁਹਾਡੀ ਚੋਇਸ ਬਹੁਤ ਹਾਈ ਹੈ, ਆਪਣੀ ਸ਼ਾਪ ਦੀ ਲੋਕੇਸ਼ਨ ਦੱਸ ਦਿਓ ਪਲੀਜ਼। ਸ਼ਾਪ ਆਪਣੀ ਹੈਗੀ ਹੈ ਜੀ ਮਾਈ ਗੋਦੜੀ ਸਾਹਿਬ ਗੁਰਦੁਆਰਾ ਹੈਗਾ, ਜਦੋਂ ਫਰੀਦਕੋਟ ਸ਼ਹਿਰਾਂ ਵੱਲੋਂ ਸ਼ਹਿਰ ਵੱਲੋਂ ਆਉਂਗੇ ਤਾਂ ਨਹਿਰਾਂ ਲੰਘ ਕੇ ਕਿਲੋ ਡੇਢ ਕਿਲੋਮੀਟਰ ਦੂਰ ਮਾਈ ਗੋਦੜੀ ਸਾਹਿਬ ਗੁਰਦੁਆਰਾ, ਕੋਟਕਪੂਰਾ ਰੋਡ ਦੇ ਬਿਲਕੁਲ ਉੱਪਰ, ਤੇ ਉੱਥੇ ਆਪਣੀ ਦੁਕਾਨ ਹੈ ਬਿਲਕੁਲ ਰੋਡ ਦੇ ਉੱਪਰ। ਹਾਂ, ਡਿਫਰੈਂਟ ਡਿਫਰੈਂਟ ਜੱਟ ਦੀ ਆਈਡੀ ਤੋਂ ਭੈਣ ਦਾ ਹੈਗਾ ਕਮੈਂਟ, ਕਹਿੰਦੇ ਮੈਂ ਮੱਥੇ ਵਾਲਾ ਕਰਦੀ ਹਾਂ, ਜਿਹੜੀ ਮੈਂ ਉਹ ਦੱਸੀਆਂ ਸੀਗੀਆਂ ਇਹ ਵਾਲੀਆਂ ਰਿੰਕਲਸ ਦੂਰ ਕਰਨ ਵਾਸਤੇ ਮੱਥੇ ਵਾਲੀਆਂ, ਉਹ ਕਹਿੰਦੇ ਮੈਂ ਸ਼ੁਰੂ ਕਰਤਾ। ਲਾਭ ਸਿੰਘ ਦੀ ਆਈਡੀ ਤੋਂ ਭੈਣ, ਕੱਲ੍ਹ ਤੋਂ ਸ਼ੁਰੂ ਕੀਤਾ ਹੈ, ਪੰਦਰਾਂ ਦਿਨ ਬਾਅਦ ਦੱਸਾਂਗੇ। ਕੁਲਦੀਪ ਕੌਰ ਬਠਿੰਡਾ, ਜ਼ਰੂਰ ਦੱਸਿਓ ਜੀ। ਹਾਂਜੀ, ਰਿਸ਼ਤੇਦਾਰੀ ਕੋਈ ਵੀ ਹੋਵੇ ਦੂਰ ਨਹੀਂ ਹੁੰਦੀ, ਮਨੀ ਭੁੱਲਰ, ਬਿਲਕੁਲ ਸਹੀ ਗੱਲ ਹੈ ਜੀ, ਰਿਸ਼ਤੇਦਾਰੀਆਂ ਤਾਂ ਵਰਤੋਂ ਦੀਆਂ ਹੁੰਦੀਆਂ ਨੇ। ਬਲਜੀਤ ਕੌਰ, ਸਤਿ ਸ਼੍ਰੀ ਅਕਾਲ ਦੀਦੀ ਜੀ, ਸੋਮਵਾਰ ਤੋਂ ਸ਼ੁਰੂ ਕਰ ਦਿੱਤਾ ਹੈ। ਬਲਜੀਤ ਕੌਰ ਸੂਲਰ ਪਟਿਆਲਾ ਤੋਂ। ਹਾਂ ਜੀ, ਠੀਕ ਹੈ ਜੀ ਬਲਜੀਤ ਕੌਰ ਜੀ, ਦੱਸਿਓ ਫਿਰ ਰਿਜ਼ਲਟ, ਕਿਤੇ ਐਂ ਨਾ ਹੋਵੇ ਐਵੇਂ ਹੀ ਕਹੀ ਜਾਓ ਮੈਨੂੰ ਸ਼ੁਰੂ ਕਰਤਾ ਸ਼ੁਰੂ ਕਰਤਾ, ਪੱਕਾ ਸ਼ੁਰੂ ਕਰ ਲਿਓ। ਤੇ ਅਸ਼ਮੀਤ ਸਿੰਘ ਦੀ ਆਈਡੀ ਤੋਂ, ਆਂਟੀ ਜੀ ਤੁਹਾਡੀ ਕਿਸ ਚੀਜ਼ ਦੀ ਸ਼ਾਪ ਹੈ, ਤੁਸੀਂ ਟੀਚਰ ਵੀ ਹੋ? ਬਿਲਕੁਲ ਜੀ, ਆਪਾਂ ਟੀਚਰ ਵੀ ਹਾਂ ਔਰ ਸ਼ਾਪ ਵੀ ਕਰ ਲੈਂਦੇ ਹਾਂ। ਸ਼ਾਪ ਹੈਗੀ ਹੈ ਜੀ ਕੱਪੜੇ ਦੀ। ਤੇ ਨੈਕਸਟ ਹੈ, ਲਓ ਜੀ, ਇੰਨੇ ਕੁ ਤਾਂ ਮੈਂ ਸਕਰੀਨਸ਼ਾਟ ਲਏ ਸੀਗੇ, ਹੋਰ ਮੈਂ ਥੋੜ੍ਹੇ ਜਿਹੇ ਹੋਰ ਪੜ੍ਹ ਦਿੰਦੀ ਹਾਂ। ਉਹ ਆਪਾਂ ਵਲੌਗ ਦੇ ਵਿੱਚ ਜਿਹੜੇ ਵੀ ਤੁਹਾਡੇ ਅੱਜ ਦੇ ਕਮੈਂਟ ਆਏ ਸੀ ਤੇ ਉਹ ਆਪਾਂ ਪੜ੍ਹ ਦਿੰਦੇ ਤੁਹਾਨੂੰ, ਜੇ ਓਪਨ ਹੋ ਗਏ ਤਾਂ। ਕਦੇ ਕਦੇ ਨੈੱਟ ਦੀ ਪ੍ਰੋਬਲਮ ਆ ਜਾਂਦੀ ਹੈ, ਖੁੱਲ੍ਹ ਨਹੀਂ ਰਿਹਾ ਜੀ। ਹੂੰ ਪਤਾ ਨਹੀਂ ਕੀ ਹੋ ਗਿਆ, ਨੈੱਟ ਦੀ ਪ੍ਰੋਬਲਮ ਆ ਜਾਂਦੀ ਹੈ ਕਈ ਵਾਰੀ, ਚੱਲਦਾ ਹੀ ਨਹੀਂ ਹੈਗਾ, ਓਪਨ ਹੀ ਨਹੀਂ ਹੋ ਰਿਹਾ। ਕਮਲ ਜੀ ਸਤਿ ਸ਼੍ਰੀ ਅਕਾਲ, nice vlog and good remedy, Kamal Canada. Thank you Kamal ji. Next ਹੈ, ਟੈਨਿੰਗ ਬਾਰੇ ਜ਼ਰੂਰ ਦੱਸੋ ਜਤਿੰਦਰ ਕੌਰ, ਟੈਨਿੰਗ ਬਾਰੇ ਆ ਦੱਸਤਾ ਜੀ, ਅੱਜ ਆਪਾਂ ਤੁਹਾਡੀ ਡਿਮਾਂਡ ਪੂਰੀ ਕਰਤੀ ਹੈ। ਜਗਮੀਤ ਸਿੰਘ ਦੀ, ਜਗਮੀਤ ਸਿੰਘ, ਨੋਜ਼ ਲਈ ਵੀ ਦੱਸੋ, ਸੁਖਵੀਰ ਕੌਰ ਕਹਿੰਦੇ ਨੋਜ਼ ਲਈ ਵੀ ਦੱਸੋ, ਝੁਰੜੀਆਂ ਨੇ ਕਿੱਥੇ ਨੇ ਜੀ ਨੋਜ਼ ਤੇ ਕਿੱਥੇ ਹੁੰਦੀਆਂ ਨੇ, ਮੈਨੂੰ ਇਹ ਦੱਸੋ ਪਹਿਲਾਂ ਤੁਸੀਂ। ਜਾਂ ਤਾਂ ਇੱਥੇ ਹੁੰਦੀਆਂ ਨੇ, ਠੀਕ ਹੈ, ਤੇ ਜਾਂ ਇੱਥੇ ਹੁੰਦੀਆਂ ਨੇ, ਤੇ ਜਾਂ ਫੋਰਹੈਡ ਤੇ ਹੁੰਦੀਆਂ ਨੇ। ਅੰਗਰਾਜ ਅੰਗਰਾਜ ਸਿੰਘ ਆਉਂਦਾ ਜੀ, ਵੈਸੇ ਅੰਗਰੇਜ਼ ਸਿੰਘ ਹੈ, ਅੰਗਰੇਜ਼ ਸਿੰਘ ਦੀ ਆਈਡੀ ਤੋਂ ਨੇ ਭੈਣ ਕਿਰਨਜੀਤ ਕੌਰ ਲਹਿਰਾ ਧੂਰਕੋਟ ਤੋਂ। ਦੀਦੀ ਜੀ ਕੱਲ੍ਹ ਮੈਂ ਤੁਹਾਡੇ ਨਾਲ ਫੋਨ ਤੇ ਗੱਲ ਕੀਤੀ, ਪਰ ਮੈਨੂੰ ਪਤਾ ਨਹੀਂ ਕਿਉਂ ਘਬਰਾਹਟ ਹੋਣ ਲੱਗ ਪਈ ਸੀ, ਗੱਲਾਂ ਤਾਂ ਮੈਂ ਬਹੁਤ ਕਰਨੀਆਂ ਸੀ। ਮੈਂ ਫਿਰ ਕਿਸੇ ਦਿਨ ਫੋਨ ਕਰੂੰਗੀ। ਘਬਰਾਹਟ ਨਾ ਮੰਨਿਆ ਕਰੋ ਜੀ, ਘਬਰਾਹਟ ਵਾਲੀ ਕੀ ਗੱਲ, ਇੱਕੋ ਜਿਹੇ ਹੀ ਆਪਾਂ ਸਾਰੇ। ਜਸਪਾਲ ਸਿੰਘ ਦੀ ਆਈਡੀ ਤੋਂ ਨੇ ਭੈਣ ਗੁਰਵਿੰਦਰ ਕੌਰ ਮੋਗੇ ਤੋਂ, ਬਹੁਤ ਵਧੀਆ ਗੱਲ ਕਹੀ ਤੁਸੀਂ, ਮੈਨੂੰ ਵੀ ਰਿਸ਼ਤੇ ਨਿਭਾਉਣੇ ਬਹੁਤ ਵਧੀਆ ਲੱਗਦੇ ਹਨ, ਪਿਆਰ ਤੇ ਮਿਲਣ ਨਾਲ ਹੀ ਵਾਧਾ ਹੈ ਰਿਸ਼ਤਾ, ਰਿਸ਼ਤੇ ਕੋਈ ਦੂਰ ਹੀ ਨਹੀਂ ਹੁੰਦੇ, ਇਹ ਤਾਂ ਸਮਝਣ ਦੀ ਗੱਲ ਹੈ। ਬਿਲਕੁਲ ਸਹੀ ਕਿਹਾ ਗੁਰਵਿੰਦਰ ਭੈਣ ਤੁਸੀਂ। ਲਓ ਜੀ, ਕਾਫੀ ਹੋ ਗਏ, ਮੈਨੂੰ ਲੱਗਦਾ ਹੁਣ ਆਪਾਂ ਨੂੰ ਬੰਦ ਕਰ ਦੇਣਾ ਚਾਹੀਦਾ।
ਬਾਕੀ ਆਪਾਂ ਫੇਰ ਦੇਖਾਂਗੇ, ਠੀਕ ਹੈ ਜੀ। ਕਾਫੀ ਲੇਟ ਹੋ ਗਏ, ਟਾਈਮ ਕਾਫੀ ਜ਼ਿਆਦਾ ਹੋ ਗਿਆ, ਅੱਠ ਵੱਜ ਕੇ ਚਾਲੀ ਮਿੰਟ ਹੋ ਗਏ। ਆਹ ਦੇਖ ਸਕਦੇ ਹੋ ਤੁਸੀਂ ਇਹਦੇ ਤੇ।
Myself, Nupur James. I'm an artist by profession.
ਓਹੋ, ਪਤਾ ਨਹੀਂ ਕੀ ਚੱਲ ਪੈਂਦਾ ਇਹ ਵੀ, ਮਾੜੇ ਜਿਹੇ ਨਾਲ ਹੱਥ ਨਹੀਂ ਲਾਉਣ ਦਿੰਦਾ, ਐਡਾ ਭੈੜਾ ਹੈ। ਤੇ <laughs> ਲਓ ਜੀ, ਵਲੌਗ ਦਾ ਆਪਾਂ ਇੱਥੇ ਹੀ ਐਂਡ ਕਰ ਦਿੰਦੇ ਹਾਂ ਹੁਣ। ਤੇ ਮੈਨੂੰ ਲੱਗਦਾ ਵਲੌਗ ਵਧੀਆ ਲੱਗਿਆ ਹੋਊਗਾ। ਫੇਸ ਨੂੰ ਚਮਕਾਉਣਾ ਹੈ, ਗੋਰਾ ਕਰਨਾ ਹੈ, ਟੈਨਿੰਗ ਖਤਮ ਕਰਨੀ ਹੈ, ਸਕਿਨ ਹੈ ਜਿਹੜੀ ਉਹ ਬਹੁਤ ਜ਼ਿਆਦਾ ਸੌਫਟ ਬਣਾਉਣੀ ਹੈਗੀ ਹੈ, ਤੇ ਇਹਦੇ ਲਈ ਤੁਸੀਂ ਇਹ ਵਾਲੀ ਰੈਮਡੀ ਹੈ ਜਿਹੜੀ ਅੱਜ ਵਾਲੀ ਉਹ ਯੂਜ਼ ਕਰਿਓ। ਲੈ ਕੇ ਕੁਝ ਵੀ ਨਹੀਂ ਆਉਣਾ, ਟਮਾਟਰ ਤੁਹਾਡੇ ਘਰ ਨੇ, ਕੌਫੀ ਤੁਹਾਡੇ ਘਰ ਹੈ, ਬੇਸਨ ਤੁਹਾਡੇ ਘਰ ਹੈ, ਠੀਕ ਹੈ ਜੀ। ਲਾਓ ਤੇ ਆਪਣਾ ਚਿਹਰਾ ਜਿਹੜਾ ਉਹ ਚਮਕਾਓ, ਮਿੰਟ ਦਸ ਲੱਗਦੇ ਨੇ, ਇਨਸਟੈਂਟ ਇਫੈਕਟ ਪਾਓ। ਚਲੋ ਠੀਕ ਹੈ ਜੀ, ਕੱਲ੍ਹ ਨੂੰ ਮਿਲਦੇ ਆਪਾਂ ਹੋਰ ਵਲੌਗ ਲੈ ਕੇ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।